ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਭਰਾ ਸਰਦੂਲਗੜ੍ਹ ਅਨਾਜ ਮੰਡੀ ਦੇ ਵਿੱਚ ਆਪਣੀ ਕਣਕ ਲੈ ਕੇ ਬੈਠੇ ਨੇ, ਸੋ ਸਾਰੇ ਭਰਾਵਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਇੱਥੋਂ ਇੱਕ ਕੋਰ ਵਾਲੇ ਤੋਂ ਇੱਕ ਭਰਾ ਆਇਆ ਹੋਇਆ, ਬਜ਼ੁਰਗ ਆਇਆ ਹੋਇਆ, ਉਹਦੀ ਵੀਡੀਓ ਦੇ ਵਿੱਚ ਆਪਾਂ ਸ਼ਕਲ ਨਹੀਂ ਦਿਖਾਈ। ਸੋ ਉੱਥੇ ਤੁਹਾਨੂੰ ਸਾਰੇ ਭਰਾਵਾਂ ਨੂੰ ਪਤਾ ਵੀ ਹਾਲਾਤ ਕੀ ਸੀ। ਇਹ ਤੋਂ 10 ਦਿਨ ਪਹਿਲਾਂ ਬਹੁਤ ਵੱਡਾ ਨੁਕਸਾਨ ਹੋਇਆ। ਕਿੱਲੇ ਦੇ ਵਿੱਚੋਂ ਜਿਹੜਾ ਭਰਾ ਕਣਕ ਲੈ ਕੇ ਆਇਆ, ਉਸਦੇ 10 ਕੁ ਮਣ ਦੀ, 10 ਕੁ ਮਣ ਕਣਕ ਹੋਈ ਹੈ। ਸੋ ਕਿਸੇ ਵੀ ਭਰਾ ਨੇ ਵੀਡੀਓ ਸਕਿਪ ਨਹੀਂ ਕਰਨੀ, ਪੂਰੀ ਵੀਡੀਓ ਆ। ਲਾਸਟ ਦੇ ਵਿੱਚ ਆਪਣੇ ਸਰਦੂਲਗੜ੍ਹ ਦੀ ਵੀਡੀਓ ਹੈ, ਸਰਦੂਲਗੜ੍ਹ ਦੀ ਮੰਡੀ ਦੀ ਵੀਡੀਓ ਹੈ। ਸੋ ਸਾਰੇ ਭਰਾਵਾਂ ਨੇ ਉਸ ਬੰਦੇ ਦੀ ਹੈਲਪ ਜ਼ਰੂਰ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰੀ ਵੀਡੀਓ ਦੇਖੋ ਭਰਾ ਬਣ ਕੇ।
ਅੱਜ ਬਾਈ ਅਸੀਂ ਸਰਦੂਲਗੜ੍ਹ ਮੰਡੀ ਦੇ ਵਿੱਚ ਖੜ੍ਹੇ ਆ। ਸਾਰੇ ਜ਼ਿਮੀਂਦਾਰ ਕਣਕ ਲੈ ਕੇ ਆਏ ਸੀ। ਚਾਰ ਚੁਫੇਰੇ ਸੋਹਣਾ ਝਾੜ ਆ ਸਾਰਿਆਂ ਦੇ। ਗੱਲਾਂ ਚੱਲ ਰਹੀਆਂ ਸੀ ਇਸ ਤਰ੍ਹਾਂ, ਤਾਂ ਵਿੱਚ ਗੱਲ ਕਰਦੇ ਕਰਦੇ ਵਿੱਚ ਇੱਥੋਂ ਪਤਾ ਲੱਗਿਆ ਇੱਕ ਜ਼ਿਮੀਂਦਾਰ ਆਇਆ ਹੋਇਆ ਇੱਥੋਂ ਕੋਰ ਵਾਲੇ ਪਿੰਡ ਦਾ। ਜਿਵੇਂ ਕਿ ਤੁਸੀਂ ਪਿੱਛੇ ਜਿਹੇ 4 ਕੁ ਦਿਨ ਪਹਿਲਾਂ ਸੁਣੀ ਸੀ, ਬੀਰੇ ਵਾਲੇ, ਬਾਜੇ ਵਾਲੇ, ਝੇਰਿਆਂ ਵਾਲੀ, ਕੋਰ ਵਾਲੇ, ਆਹ 8-10 ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਭੈੜਾ ਨੁਕਸਾਨ ਹੋਇਆ ਗੜਿਆਂ ਦਾ। ਉਸ ਤੋਂ ਬਾਅਦ ਜਦੋਂ ਇੱਥੇ ਦੇਖਿਆ, ਪਤਾ ਲੱਗਿਆ, ਇੱਕ ਇੱਥੇ ਬਜ਼ੁਰਗ ਆਏ ਹੋਏ ਸੀ, ਮੈਂ ਨਾਮ ਨਹੀਂ ਲੈਣਾ ਚਾਹੁੰਦਾ ਉਹਨਾਂ ਦਾ। ਤੇ ਆਹ ਢੇਰੀ ਪਈ ਆ ਤੁਹਾਡੇ ਸਾਹਮਣੇ, 100 ਕੁ ਮਣ ਦੀ ਢੇਰੀ ਆ, ਇਹ 8-9 ਕਿੱਲਿਆਂ ਦੀ ਕਣਕ ਆ। 10 ਕੁ ਮਣ ਆ, ਦਿਖਾ ਦੇ ਬਾਈ, 10 ਕੁ ਮਣ ਕਿੱਲੇ ਦੀ ਐਵਰੇਜ ਆ ਇਹ ਕਣਕ ਕੁੱਲੀ। ਆਹ ਖਰਾਬ ਕਣਕ ਹੋ ਰਹੀ ਆ, ਗੜਿਆਂ ਨੇ ਭੰਨੀ ਹੋਈ ਕਣਕ ਆ ਇਹ। ਤਾਂ ਅਸੀਂ ਇਹ ਸਾਰੇ ਜ਼ਿਮੀਂਦਾਰਾਂ ਨੇ ਵਿਚਾਰ ਕੀਤਾ, ਇੱਥੇ ਪੂਰਤੀ ਤਾਂ ਕੋਈ ਕਰ ਨਹੀਂ ਸਕਦਾ ਹੁੰਦਾ ਐਡੇ ਵੱਡੇ ਘਾਟੇ ਦੀ, ਪਰ ਛੋਟੀ ਜਿਹੀ ਸ਼ੁਰੂਆਤ ਕੀਤੀ ਆ ਸਾਰਿਆਂ ਨੇ। ਆਹ ਛੋਟੀ ਜਿਹੀ ਸ਼ੁਰੂਆਤ ਇੰਨੇ ਕੁ ਜ਼ਿਮੀਂਦਾਰਾਂ ਨੇ ਕੀਤੀ ਆ ਇੱਥੇ। ਕੋਈ 10 ਕੁ ਮਣ, 15 ਕੁ ਮਣ ਦੀ ਸਟਾਰਟਿੰਗ ਹੋਈ ਆ ਅਜੇ। ਤੇ ਇਹ ਬਿਪਤਾ ਕਿਸੇ ਤੇ ਕਦੋਂ ਵੀ ਆ ਸਕਦੀ ਆ। ਜੇ ਜ਼ਿਮੀਂਦਾਰ ਭਰਾ ਜ਼ਿਮੀਂਦਾਰ ਭਰਾ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੂਗਾ, ਤਾਂ ਆਪਾਂ ਕੁਛ ਹੱਦ ਤੱਕ ਇਹ ਘਾਟੇ ਦੀ ਪੂਰਤੀ ਕਰ ਸਕਦੇ ਹਾਂ, ਜਿਹਦੇ ਨਾਲ ਉਹਦੇ ਘਰ ਦਾ ਗੁਜ਼ਾਰਾ ਚੱਲ ਸਕਦਾ। ਇਹ ਛੋਟੀ ਜਿਹੀ ਸ਼ੁਰੂਆਤ ਕੀਤੀ ਆ, ਫਿਰ ਮਨ ਵੀ ਬਣਾਇਆ ਸਾਰਿਆਂ ਨੇ ਵੀ ਇਸ ਨਾਲ ਥੋੜ੍ਹੀ ਜਿਹੀ ਜੇ ਬਣਾ ਕੇ ਪਾਵਾਂਗੇ ਤਾਂ ਸਹਿਯੋਗ ਵੀ ਮਿਲ ਜੂਗਾ। ਤੇ ਸਾਰੇ ਜਿੰਨੇ ਕੁ ਮੇਰੇ ਮਿੱਤਰ ਭਰਾ ਸਰਦੂਲਗੜ੍ਹ ਮੰਡੀ ਦੇ ਵਿੱਚ ਸੁਣਦੇ ਆ, ਜਿੰਨੇ ਵੀ ਇਸ ਪਿੰਡਾਂ ਦੇ ਵਿੱਚੋਂ ਜਿੱਥੇ ਗੜੇਮਾਰੀ ਹੋਈ ਆ, ਕੋਈ ਜ਼ਿਮੀਂਦਾਰ ਆਇਆ ਤਾਂ ਉਹਨਾਂ ਦਾ ਸਹਿਯੋਗ ਕਰੋ, ਥੋੜ੍ਹੇ ਨਾਲ ਕਰੋ, ਪੀਪੇ ਨਾਲ, ਦੋ ਪੀਪੇ ਨਾਲ, ਮਣ ਨਾਲ, ਕੁਆਂਟਲ ਨਾਲ, ਜਿਹੋ ਜਿਹੀ ਤੁਹਾਡੀ ਸ਼ਮਤਾ ਹੈਗੀ ਆ, ਉਹਦੇ ਅਨੁਸਾਰ ਉਹਨਾਂ ਦਾ ਸਹਿਯੋਗ ਕਰੋ। ਜਿਹਦੇ ਵਿੱਚ ਆਪਾਂ ਸਭ ਤੋਂ, ਮੈਂ ਤਾਂ ਐਦੂੰ ਵੱਡਾ ਕੋਈ ਪੁੰਨ ਨਹੀਂ ਗਿਣਦਾ। ਸਭ ਤੋਂ ਇਹ ਗੁਰਦੁਆਰਾ ਮੰਨ ਲਓ ਤੁਸੀਂ, ਇਸ ਨੂੰ ਮਸਜਿਦ ਮੰਨ ਲਓ, ਇਸ ਨੂੰ ਮੰਦਿਰ ਮੰਨ ਲਓ, ਸਭ ਤੋਂ ਵੱਡਾ ਯੋਗਦਾਨ ਮੈਂ ਇਹ ਗਿਣਦਾ ਗਾ। ਜ਼ਿਮੀਂਦਾਰ ਦੇ ਹੱਕ 'ਚ ਖੜ੍ਹੋ। ਮੇਰੀਆਂ ਜਿੰਨੇ ਮੇਰੇ ਵੀਰ ਭਰਾ ਸੁਣਨਗੇ, ਸਾਰੇ ਮਦਦ ਕਰੋ ਜਿੱਥੇ ਜਿੱਥੇ ਪ੍ਰਕੋਪੀ ਆਉਂਦੀ ਆ। ਬਾਕੀ ਅਸੀਂ ਤਾਂ ਦੇਣ ਦਾ ਦੇ ਨਹੀਂ ਸਕਦੇ। ਇੱਥੇ ਤਾਂ ਸਾਲ ਪਹਿਲਾਂ ਸਾਡੇ ਤਾਂ ਬਿਪਤਾ ਪਈ ਹੋਈ ਸੀਗੀ, ਇੱਥੇ ਘੱਗਰ ਆਇਆ ਸੀ ਚੜ੍ਹ ਕੇ, ਜਿੱਥੇ ਸਾਨੂੰ ਪਤਾ ਹੀ ਨਹੀਂ ਕਿੱਥੋਂ ਕਿੱਥੋਂ ਦੇ ਲੋਕ ਕਿੰਨੀ ਕਿੰਨੀ ਆ ਕੇ ਸੇਵਾ ਕਰ ਗਏ। ਇਸ ਸਹਿਯੋਗ ਦੇ ਵਿੱਚ ਹਿੱਸਾ ਪਾਓ। ਸਾਰਿਆਂ ਵੀਰਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ। ਅਸੀਂ ਬੰਦੇ ਦਾ ਨਾਮ ਨਹੀਂ ਦੱਸਦੇ ਕੌਣ ਆ, ਕਿੱਥੋਂ ਆ, ਬਸ ਸੁਣਿਆ ਸੀ ਆਹ 10 ਕਿੱਲਿਆਂ ਦੀ ਕਣਕ ਆ, 10 ਕੁ ਮਣ ਕਿੱਲੇ ਦੀ ਔਸਤ ਝੜੀ ਆ ਤੇ ਇਹ ਵੀ ਕਾਲੀ ਹੋਈ ਪਈ ਆ। ਮਦਦ ਕਰੋ ਸਾਰੇ ਵੀਰ, ਸਾਰੇ ਕਿਸਾਨਾਂ ਨੂੰ ਬੇਨਤੀ ਸੀ ਵੀ ਮਦਦ ਥੋੜ੍ਹੀ ਜਿਹੀ ਬਣਾ ਕੇ ਵੀਡੀਓ ਪਾਓ, ਅਸੀਂ ਇਸ ਪਰਪਸ ਲਈ ਪਾਈ ਆ। ਧੰਨਵਾਦ ਜੀ।